ਸਤਿਕਾਰਯੋਗ ਸੱਜਣੋ, ਅਸੀਂ ਤੁਹਾਡੇ ਨਾਲ ਜਿਹੜੀ ਗਾਥਾ ਸਾਂਝੀ ਕਰਨੀ ਹੈ ਕਿ ਅਰਬ ਦੇਸ਼ਾਂ ਦੇ ਉਹ ਪੰਜ ਪ੍ਰੇਮੀ ਜਿਨ੍ਹਾਂ ਦੀਆਂ ਗਾਥਾਵਾਂ ਅੱਜ ਕੱਲ੍ਹ ਮੇਲਿਆਂ ਤੇ ਕਿਤਾਬਾਂ ਵਿੱਚ ਆਪਾਂ ਆਮ ਸਾਰੇ ਪੜ੍ਹਦੇ ਹਾਂ, ਉਹਨਾਂ ਵਿੱਚੋਂ ਸੱਸੀ ਪੁੰਨੂੰ ਦੀ ਗਾਥਾ ਜਿਹੜੀ ਹੈ ਅਸੀਂ ਤੁਹਾਡੇ ਨਾਲ ਸਾਂਝੀ ਕਰਨੀ ਹੈ ਕਿ ਉਸ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਵਾਤਾਵਰਨ ਸੀ, ਕਿਸ ਤਰ੍ਹਾਂ ਦੀਆਂ ਗੱਲਾਂ ਸੀ, ਉਹ ਅਸੀਂ ਆਪ ਨਾਲ ਸਾਂਝੀਆਂ ਕਰਨੀਆਂ ਕਾਵਿ ਰੂਪ ਵਿੱਚ। ਲੈ ਸਤਿਕਾਰਯੋਗ ਸੱਜਣੋ, ਕਹਿੰਦੇ ਹੈ ਕਿ ਜਿਹੜਾ ਕੁਝ ਅੱਜ ਹੋ ਰਿਹਾ ਹੈ, ਇਹੀ ਕੁਝ ਉਦੋਂ ਵੀ ਹੁੰਦਾ ਸੀ। ਜੇ ਔਰਤ ਜਾਤੀ ਉੱਤੇ ਅੱਜ ਤਸ਼ੱਦਦ ਕੀਤਾ ਜਾਂਦਾ ਹੈ ਤਾਂ ਉਸ ਸਮੇਂ ਵੀ ਕੀਤਾ ਜਾਂਦਾ ਸੀ। ਜੇ ਔਰਤ ਜਾਤੀ ਨੂੰ ਅੱਜ ਕੁੱਖ ਵਿੱਚ ਮਾਰਿਆ ਜਾਂਦਾ ਹੈ ਤਾਂ ਉਸ ਸਮੇਂ ਪਾਣੀ ਵਿੱਚ ਤਾਰ ਦਿੱਤਾ ਜਾਂਦਾ ਸੀ, ਕਿਤੇ ਦੱਬ ਦਿੱਤਾ ਜਾਂਦਾ ਸੀ। ਇਹ ਵਰਤਾਰਾ ਉਦੋਂ ਵੀ ਹੁੰਦਾ ਸੀ ਤੇ ਹੁਣ ਵੀ ਹੁੰਦਾ ਹੈ। ਉਸ ਸਮੇਂ ਦੀ ਵਾਰਤਾ ਕਿ ਪਾਕਿਸਤਾਨ ਦੇ ਸਿੰਧ ਸੂਬੇ ਅੰਦਰ ਆਦਮ ਖਾਨ ਬਾਦਸ਼ਾਹ ਦੇ ਘਰ ਇੱਕ ਬੱਚੀ ਨੇ ਜਨਮ ਲਿਆ ਹੈ। ਤਾਂ ਬੱਚੀ ਦਾ ਜਨਮ ਹੋਇਆ ਕਹਿੰਦੇ, ਤਾਂ ਬਾਦਸ਼ਾਹ ਨੇ ਉਸ ਸਮੇਂ ਦੇ ਜੋਤਸ਼ੀਆਂ ਨੂੰ ਸੱਦਾ ਪੱਤਰ ਭੇਜਿਆ ਕਿ ਤੁਸੀਂ ਆ ਕੇ ਇਹ ਕੁੰਡਲੀ ਬਣਾਓ, ਇਹ ਪੱਤਰੀ ਬਣਾਓ ਕਿ ਇਹ ਜਿਹੜੀ ਲੜਕੀ ਹੈ, ਇਹ ਜਵਾਨ ਹੋ ਕੇ ਕੀ ਕੀ ਕਾਰਜ ਕਰੂਗੀ, ਕੀ ਸਾਡੀ ਇਹ ਸ਼ਾਨ ਉਚੇਰੀ ਕਰੂਗੀ ਜਾਂ ਸਾਡੀ ਸ਼ਾਨ ਨੂੰ ਇਹ ਕੋਈ ਦਾਗ ਲਾਊਗੀ। ਉਸ ਤਰ੍ਹਾਂ ਦੀ ਵਾਰਤਾ ਪੁੱਛਣ ਵਾਸਤੇ ਆਦਮ ਖਾਨ ਨੇ ਉਸ ਸਮੇਂ ਦੇ ਜੋਤਸ਼ੀਆਂ ਨੂੰ ਸੱਦਿਆ ਹੈਗਾ ਤੇ ਜੋਤਸ਼ੀ ਆਏ ਹੈ। ਆ ਕੇ ਉਹਨਾਂ ਨੇ ਪੱਤਰੀਆਂ ਵਾਚੀਆਂ, ਸਾਰਾ ਕੁਝ ਵੇਖ ਲਿਆ, ਗ੍ਰਹਿ ਮਿਲਾ ਲਿਆ। ਗ੍ਰਹਿ ਮਿਲਾਉਣ ਤੋਂ ਬਾਅਦ ਉਹਨਾਂ ਨੇ ਕੀ ਪੜ੍ਹਿਆ ਕਿ ਇਹ ਕੁੜੀ ਹੈ ਜਿਹੜੀ, ਇਹਦੇ ਜਿਹੜੇ ਗ੍ਰਹਿ ਨੇ ਉਹ ਇੰਨੇ ਵਧੀਆ ਨਹੀਂ, ਇੰਨੇ ਠੀਕ ਨਹੀਂ ਗੇ। ਤਾਂ ਰਾਜੇ ਨੂੰ ਜਿਹੜੇ ਉਸ ਸਮੇਂ ਦੇ ਜੋਤਸ਼ੀ ਉਹ ਕਿਸ ਤਰ੍ਹਾਂ ਆਪਦਾ ਵਾਰਤਾਲਾਪ ਹੋ ਕੇ ਦੱਸਦੇ ਨੇ ਕਿ ਅਸੀਂ ਕੀ ਵੇਖਿਆ ਇਹਦੀ ਕੁੰਡਲੀ ਵਿੱਚ, ਉਸ ਤਰ੍ਹਾਂ ਦੀਆਂ ਲਾਈਨਾਂ ਸਾਡੇ ਇਸ ਕਵੀਸ਼ਰੀ ਜਥੇ ਤੋਂ ਇਹ ਇੰਜ ਸਰਵਣ ਕਰਨਾ ਜੀ।
ਹੋ ਵਿਪਰ ਆਖਦੇ ਵਾਚ ਕੇ ਅੱਖਰਾਂ ਨੂੰ, ਸੁਣੀਂ ਗੱਲ ਤੂੰ ਨਾਲ ਧਿਆਨ ਰਾਜਾ।
ਓ ਵਿਪਰ ਆਖਦੇ ਵਾਚ ਕੇ ਅੱਖਰਾਂ ਨੂੰ, ਸੁਣੀਂ ਗੱਲ ਤੂੰ ਮੇਰੀ ਧਿਆਨ ਰਾਜਾ।
ਸੋਭਾ ਦਿੰਦੀ ਨਾ ਨੰਗੀ ਕਟਾਰ ਕਹਿੰਦੇ, ਚੰਗੀ ਹੁੰਦੀ ਐ ਵਿੱਚ ਮਿਆਨ ਰਾਜਾ।
ਓ ਬਾਤ ਰਾਮ ਦੀ ਰਾਮ ਹੀ ਜਾਣ ਸਕਦਾ, ਰਚਨਾ ਉਸ ਦੀ ਨਹੀਂ ਗਿਆਨ ਰਾਜਾ।
ਓ ਜੋੜ ਤੋੜ ਕੇ ਅਸੀਂ ਬਤਾਵਦੇ ਹਾਂ, ਔਖੀ ਕਰੂਗੀ ਤੇਰੀ ਇਹ ਜਾਨ ਰਾਜਾ।
ਵਾਂਗ ਚੰਦ ਦੇ ਚਮਕਦੀ ਸ਼ਾਨ ਜਿਹੜੀ, ਕਾਲੀ ਹੋਊਗੀ ਘਟੂਗਾ ਮਾਨ ਰਾਜਾ।
ਸਭੇ ਵੇਖ ਲੈ ਲੱਛਣ ਵਾਚ ਕੇ ਤੇ, ਸਭੇ ਵੇਖ ਲੈ ਲੱਛਣ ਵਾਚ ਕੇ ਤੇ, ਛੋਟੀ ਜਾਤੀ ਮੇਂ ਇਸ ਦਾ ਖਾਣ ਰਾਜਾ।
ਸ਼ਾਦੀ ਕਰੂਗੀ ਆਪਣੇ ਆਪ ਬੱਚੀ, ਚੱਲਣਾ ਕਿਸੇ ਦਾ ਜ਼ੋਰ ਨਾ ਤਾਣ ਰਾਜਾ।
ਹੋ ਲੋਕੀ ਗਾਉਣਗੇ ਇਸ ਦੇ ਕਿੱਸਿਆਂ ਨੂੰ, ਝੂਠ ਰਤਾ ਨਾ ਸੱਚ ਹੈ ਬਿਆਨ ਰਾਜਾ।
ਓ ਪੱਗ ਬਾਪ ਦੀ ਧੀ ਦੇ ਹੱਥ ਹੁੰਦੀ, ਗੱਲ ਸੱਚ ਹੈ ਵਿੱਚ ਜਹਾਨ ਰਾਜਾ।
ਓ ਬੰਦਾ ਸੋਈ ਜੋ ਵਕਤ ਵਿਚਾਰ ਲੈਂਦਾ, ਬੰਦਾ ਸੋਈ ਜੋ ਵਕਤ ਵਿਚਾਰ ਲੈਂਦਾ, ਲੰਘੇ ਵਕਤ ਤੋਂ ਸਭ ਪਛਤਾਣ ਰਾਜਾ।
ਭੰਮੇ ਵਾਲਿਆ ਲਿਖੀ ਨਾ ਟਲ ਸਕਦੀ, ਜਿਵੇਂ ਰੱਖਣਾ ਰੱਖੇ ਭਗਵਾਨ ਰਾਜਾ।
ਜਿਵੇਂ ਰੱਖਣਾ ਰੱਖੇ ਭਗਵਾਨ ਰਾਜਾ।
ਇਸ ਤਰ੍ਹਾਂ ਦੀਆਂ ਬਾਤਾਂ ਰਾਜੇ ਆਦਮ ਖਾਨ ਨੂੰ ਜੋਤਸ਼ੀਆਂ ਨੇ ਦੱਸ ਦਿੱਤੀਆਂ ਕਿ ਆਹ ਕੁਝ ਹੋਊਗਾ। ਰਾਜੇ ਨੇ ਇਹ ਗੱਲ ਸੁਣ ਕੇ ਬੜੀ ਪਰੇਸ਼ਾਨੀ ਹੋਈ। ਸਤਿਕਾਰਯੋਗ ਸੱਜਣੋ, ਪਰੇਸ਼ਾਨੀ ਤਾਂ ਹੁੰਦੀ ਹੈ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਕਿਸੇ ਦੇ ਬੱਚੇ ਨੂੰ ਕੋਈ ਵੀ ਕਹੇ ਤਾਂ ਮਾਤ ਪਿਤਾ ਦਾ ਬਹੁਤ ਭੈੜਾ ਹਾਲ ਹੁੰਦਾ ਹੈ। ਤਾਂ ਜਦੋਂ ਇਹ ਗੱਲਾਂ ਸਾਰੀਆਂ ਉਹਨਾਂ ਨੇ ਸੁਣ ਲਈਆਂ, ਰਾਜੇ ਆਦਮ ਖਾਨ ਨੇ ਸੁਣੀਆਂ ਗੱਲਾਂ, ਤਾਂ ਉਸਨੇ ਆਪਦੀ ਦਾਰਾ, ਆਪਦੀ ਘਰਵਾਲੀ ਨੂੰ ਬੁਲਾਇਆ। ਆਪਦੀ ਘਰਵਾਲੀ ਨੂੰ ਬੁਲਾ ਕੇ ਕਹਿਣ ਲੱਗਿਆ ਕਿ ਜਿਹੜੇ ਜੋਤਸ਼ੀ ਸੀ ਨਾ, ਉਹਨਾਂ ਨੇ ਆਹ ਕੁੰਡਲੀ ਬਣਾਈ ਹੈ, ਰਾਣੀਏ, ਹੁਣ ਦੱਸ ਕੀ ਕਰੀਏ, ਇਲਾਜ ਬਣਾਈਏ। ਤਾਂ ਰਾਣੀ ਨੇ ਗੱਲ ਸੁਣੀ ਹੈ। ਔਰਤ ਜਿਹੜੀ ਹੈ ਹਮੇਸ਼ਾ ਚੁੱਪ ਕਰਦੀ ਆਈ ਹੈ। ਤਾਂ ਔਰਤ ਵਿਚਾਰੀ ਕਹਿਣ ਲੱਗੀ, ਰਾਜਾ, ਤੇਰੀ ਮਰਜ਼ੀ ਹੈ, ਜਿਵੇਂ ਤੈਨੂੰ ਚੰਗਾ ਲੱਗਦਾ ਉਵੇਂ ਕਰ। ਤਾਂ ਰਾਜੇ ਦੇ ਦਿਮਾਗ ਵਿੱਚ ਗੱਲ ਆਈ ਕਿ ਜੇ ਇਸ ਨੂੰ ਧਰਤੀ ਵਿੱਚ ਟੋਆ ਪੱਟ ਕੇ ਦੱਬਦੇ ਆ ਤਾਂ ਵੀ ਮਾੜੀ ਗੱਲ ਹੈ, ਜਾਂ ਇਹਨੂੰ ਹੋਰ ਕਿਤੇ ਸਿੱਟ ਕੇ ਆਉਂਦੇ ਆ ਤਾਂ ਵੀ ਚੰਗੀ ਗੱਲ ਨਹੀਂ। ਉਹਨੇ ਸੋਚ ਵਿਚਾਰ ਕੇ ਕੀ ਕੀਤਾ?